ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 22 ਸਤੰਬਰ 2025, ਸਵੇਰ ਦੇ ਜਿਹੜੇ 6 ਵੱਜ ਚੁੱਕੇ ਆ। ਮੈਂ ਆਪਦੇ ਭਾਈਚਾਰੇ ਨੂੰ ਹਰੀਕੇ ਵਾਲੇ ਹੈਡ ਤੋਂ ਜਿਹੜੀ 24 ਘੰਟਿਆਂ ਬਾਅਦ ਜਿਹੜੀ ਵੀਡੀਓ ਰੋਜ਼ ਪਾਉਣੇ ਆ, ਉਹਦੇ ਸਬੰਧ ਦੇ ਵਿੱਚ ਜਾਣਕਾਰੀ ਦੇਣੀ ਚਾਹੁੰਦਾ। ਅੱਜ ਜਿਹੜੀ ਹਰੀਕੇ ਵਾਲੇ ਹੈਡ ਦੀ ਜਿਹੜੀ ਆਮਦ ਆ, ਉਹ 1,16,000 ਕਿਊਸਕ ਹਰੀਕੇ ਪਾਣੀ ਜਿਹੜਾ ਪੁੱਜ ਰਿਹਾ ਔਰ ਜਿਹੜਾ ਡਾਊਨ ਸਟ੍ਰੀਮ ਆ, ਉਹ 97,000 ਹਰੀਕੇ ਵਾਲੇ ਹੈਡ ਤੋਂ ਥੱਲੇ ਨੂੰ ਪਾਣੀ ਜਿਹੜਾ ਰਿਲੀਜ਼ ਕੀਤਾ ਜਾ ਰਿਹਾ। ਸੋ ਜਿਹੜਾ 24 ਘੰਟਿਆਂ ਦੇ ਵਿੱਚ ਵਿੱਚ ਹਰੀਕੇ ਵਾਲੇ ਹੈਡ ਤੇ ਜਿਹੜਾ ਪਾਣੀ ਘਟਿਆ ਹੈ, ਉਹ 19,000 ਪਾਣੀ ਜਿਹੜਾ 24 ਘੰਟਿਆਂ ਦੇ ਵਿੱਚ ਹਰੀਕੇ ਵਾਲੇ ਹੈਡ ਤੇ ਜਿਹੜਾ ਘਟ ਚੁੱਕਾ ਹੈ। ਮੈਂ ਆਪਦੇ ਭਾਈਚਾਰੇ ਨੂੰ ਖਬਰ ਦੇਣੀ ਚਾਹੁੰਦਾ, ਕਿਉਂਕਿ ਹੁਣ ਜ਼ਿਆਦਾ ਜਿਹੜੀ ਮੈਂ ਸਮਝਣਾ ਖਤਰੇ ਵਾਲੀ ਗੱਲ ਨਹੀਂ। ਸੋ ਮੈਂ ਆਪਦੇ ਭਾਈਚਾਰੇ ਨੂੰ ਹਰੀਕੇ ਵਾਲੇ ਹੈਡ ਦੇ ਉੱਤੋਂ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਚੜ੍ਹਦੀ ਕਲਾ ਔਰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।